ਹਾਂਜੀ ਹਾਂਜੀ ਵਾਹਿਗੁਰੂ ਜੀ, ਤੁਹਾਨੂੰ ਵਧਾਈਆਂ ਜੀ ਬਹੁਤ ਬਹੁਤ।
ਜਕਾਰੇ ਛੱਡੀ ਜੋ ਨਾਲੋਂ ਨਾਲ ਹੀ।
ਥੋੜਾ ਪਿਛਾਂਹ ਗੁਰਦੁਆਰੇ ਪਿੱਛੇ ਜਾ ਸਾਰੇ। ਆ ਥੋੜਾ ਪਿਛਾਂਹ ਜੱਗੇ। ਸਾਰਾ ਫੋਟੋ ਇਹ ਇੱਧਰ ਵੇਖ ਕੇ ਸਾਰੇ ਪਰੋ ਹਰ।
ਹਾਂਜੀ।
ਪਿੱਛੇ ਕੁਰਸੀ ਜੀ। ਆ ਜੀ, ਆ ਜੀ। ਠੀਕ।
ਪਾ ਦੋ, ਪਾ ਦੋ ਭਾਜੀ। ਬਸ ਬਸ, ਓਕੇ ਓਕੇ, ਠੀਕ ਹੈ। ਸਤਿ ਸ੍ਰੀ ਅਕਾਲ।
ਇੱਕ ਮਿੰਟ ਕਰਨੀ ਬੈਟ ਬੈਟ ਕਰਨੀ।
ਪਲਵਿੰਦਰ ਸਿੰਘ, ਪਿੰਡ ਜਸਤਰਵਾਲ। ਸਾਡੇ ਸਾਰੇ ਪਿੰਡ ਦੇ ਸਹਿਯੋਗ ਨਾਲ ਅੱਜ ਮੈਨੂੰ ਸਰਪੰਚ ਚੁਣਿਆ ਗਿਆ ਆ। ਸਾਰੀਆਂ ਹੀ ਪਾਰਟੀਬਾਜੀ ਤੋਂ ਉੱਠ ਕੇ ਮੈਂ ਸਾਰੇ ਪਿੰਡ ਦਾ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਬਹੁਤ ਬਹੁਤ ਸਾਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ ਅਤੇ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਮੈਂ ਸਰਦਾਰ ਬਲਦੇਵ ਸਿੰਘ ਮਿਆਦੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਕੀਤਾ ਇਸ ਕਾਰਜ ਨੂੰ ਪੂਰਾ ਕਰਨ ਦੇ ਵਿੱਚ।
ਨੰਬਰਦਾਰ ਕਰਨੈਲ ਸਿੰਘ, ਪਿੰਡ ਜਸਤਰਵਾਲ ਦਾ ਹਾਂ। ਅੱਜ ਸਾਡੇ ਪਿੰਡ ਦੇ ਵਿੱਚ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਸਰਦਾਰ ਪਲਵਿੰਦਰ ਸਿੰਘ ਨੂੰ ਸਰਪੰਚ ਚੁਣਿਆ। ਸਾਨੂੰ ਆਸ ਆ ਕਿ ਸਾਰੇ ਪਿੰਡ ਦਾ ਸਹਿਯੋਗ ਨਾਲ ਬਣੇ ਨੇ, ਸਾਰੇ ਪਿੰਡ ਦਾ ਸ- ਕੰਮ ਐਨ ਨੇਕ ਨੀਤ ਨਾਲ ਕਰਨਗੇ ਅਤੇ ਗਾਂਹ ਵਾਸਤੇ ਵੀ ਆਪਣੀ ਸੋਭਾ ਖੱਟਣਗੇ। ਸਾਡੇ ਨੂੰ ਸਾਡੇ ਪਿੰਡ 'ਤੇ ਮਾਣ ਆ, ਜਿਨ੍ਹਾਂ ਨੇ ਸਾਰੇ ਪਿੰਡ ਨੇ ਸਹਿਯੋਗ ਦੇ ਕੇ ਇੱਕ ਨੂੰ ਚੁਣਿਆ, ਉਹ ਦੂਜਾ ਬੰਦਾ ਕੋਈ ਵੀ ਕੰਮ ਨਹੀਂ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦ ਹਾਂ ਸਾਰੇ ਨਗਰ ਦਾ, ਸੋ ਜਿਨ੍ਹਾਂ ਨੇ ਆਪਣੇ ਬਲਦੇਵ ਸਿੰਘ ਮਿਆਦੀਆਂ ਨੇ ਉਹਦੇ ਰਹਿਨਮਾਈ ਹੇਠ ਇਹਨਾਂ ਨੇ ਸਰਪੰਚ ਚੁਣਿਆ ਅਤੇ ਆਪਾਂ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।